ਪੁਰਾਣੇ ਪੁਲ ਦਾ ਪਤਾ ਨਹੀਂ ਲੱਗਦਾ ਕਿੱਥੇ ਹੈ। ਉਹ ਜਿੱਥੇ ਉਹ ਲਾਲ ਝੰਡੀ ਗਾੜੀ ਫਸੀ, ਉਹ ਲਾਲ ਲਾਲ ਝੰਡਾ ਹੀ ਹੈ। ਉਹ ਕੁੱਤੀ ਫਸੀ ਰੱਖੇ ਕਿ ਉਹ ਲਾਲ ਝੰਡੀ ਵਾਲਾ।
ਮੇਰੇ ਵਾਲੇ 'ਚ ਭੇਜੋ ਜੀ। ਸਥਾਨਕ ਵਾਸੀ ਆਪ ਜਿਹੜੇ ਨੇ ਉਹ ਬੰਨ ਪੂਰਨ ਦੀ ਤਿਆਰੀ ਕਰ ਰਹੇ ਨੇ। ਇਹਦੇ ਤਾਂ ਕਰੂੰਗਾ।
ਘਰ ਨੂੰ ਕਿਵੇਂ ਛੱਡਿਆ ਜਾ ਸਕਦਾ ਹੈ? ਹੋਰ ਉਫਾਨ ਵੱਲ ਜਾਂਦਾ ਹੈ ਤਾਂ ਜਿਹੜਾ ਪਾਣੀ ਤੁਹਾਨੂੰ ਦੂਰ ਦੂਰ ਤੱਕ ਜਿਹੜੀਆਂ ਤਸਵੀਰਾਂ ਨੇ ਵੇਖੋ, ਔਰ ਘਰ ਨੂੰ ਛੱਡਣਾ ਬੜਾ ਔਖਾ ਹੁੰਦਾ ਹੈ। ਭਾਵੇਂ ਕਿ ਪ੍ਰਸ਼ਾਸਨ ਲੱਖ ਵਾਰੀ ਕਹਿੰਦਾ, ਵੇਖੋ ਗੇਟ ਆ ਜਿਹੜਾ ਲੱਗਿਆ, ਗੇਟ ਦੇ ਅੰਦਰ ਵੀ ਆ ਪਾਣੀ ਹੈ, ਵੇਖੋ ਪਰਿਵਾਰ ਫਿਰ ਵੀ ਅੰਦਰ ਹੈ ਕਿਤੇ ਨਾ ਕਿਤੇ, ਔਰ ਉਹਨਾਂ ਦੇ ਬੱਚੇ ਵੀ ਨੇ, ਪਰਿਵਾਰ ਹੈ, ਖਾਣਾ ਵੀ ਪਕਾਉਣਾ ਹੈ, ਰੋਟੀ ਵੀ ਪਕਾਉਣੀ ਹੈ, ਹੋਰ ਉਹਨਾਂ ਨੂੰ ਈਂਧਨ ਦੀ ਲੋੜ ਹੈ, ਐਨਰਜੀ ਦੀ ਲੋੜ ਹੈ, ਬਾਹਰ ਆਉਣ ਦੀ ਵੀ ਲੋੜ ਹੈ, ਕੋਈ ਰਾਤ ਨੂੰ ਹੋਰ ਪਾਣੀ ਵੱਧਦਾ। ਸੋ ਕਿੰਨੀਆਂ ਚੁਣੌਤੀਆਂ ਨੇ।
ਮੌਨਸੂਨ
ਨਦੀਆਂ ਦੀਆਂ ਸਫਾਈਆਂ ਵੀ ਮੌਕੇ ਤੇ
107% ਮੌਨਸੂਨ ਹੈ, ਜਦਕਿ ਪਹਿਲਾਂ 80 ਤੋਂ ਲੈ ਕੇ 90 ਦੇ ਵਿੱਚ ਮੌਨਸੂਨ ਰਹਿੰਦਾ ਪ੍ਰਤੀਸ਼ਤ। ਇਸ ਵਾਰ ਜਦ ਪਹਿਲਾਂ ਤੋਂ ਪਤਾ ਸੀ ਕਿ 107% ਮੌਨਸੂਨ ਹੈ ਔਰ ਮਾਰ ਕਰੇਗਾ ਹੀ ਕਰੇਗਾ, ਤਾਂ ਅਜਿਹੇ ਦੇ ਵਿੱਚ ਨਾ ਤਾਂ ਗੁੱਡੀ ਸਾਫ਼ ਕੀਤੀ ਗਈ ਘੱਗਰ ਚੋਂ।
ਉਹ ਬਹਾਨਾ ਦੇ ਵਿੱਚੋਂ ਨਿਕਲਿਆ ਪਾਣੀ ਤੇ ਡੈਮਾਂ ਦੇ ਵਿੱਚ ਖਤਮ ਹੋਇਆ ਅਣਪਿਆਸਾ ਪਾਣੀ ਇੱਕ ਵੱਡੀ ਮੁਸੀਬਤ, ਇੱਕ ਵੱਡੀ ਚੁਣੌਤੀ ਪੰਜਾਬ ਦੇ ਲੋਕਾਂ ਦੇ ਵਾਸਤੇ। ਜਿਹੜਾ ਪੰਜਾਬ ਦਾ ਬਹੁਤ
ਤੁਸੀਂ ਦੇਖ ਸਕਦੇ ਹੋ ਘਨੌਰ ਤੋਂ
ਇਹ ਤੱਕ ਨਿਗਾਹ ਮਾਰੋ, ਪਾਣੀ ਹੀ ਪਾਣੀ। ਜੀ ਹਾਂ, ਇਹ ਹੈਗੀਆਂ ਘਨੌਰ ਏਰੀਏ ਦੀਆਂ ਤਸਵੀਰਾਂ। ਇਹ ਗੁਆਂਢੀ ਪਿੰਡ ਯਾਨੀ ਕਿ ਕੋਲੀ, ਇਹ ਕਈ ਪਿੰਡ ਖਾਈ ਬੈਠੇ ਨੇ। ਲੋਕਾਂ ਨੂੰ ਤਸਵੀਰਾਂ ਇਹ live ਦਿਖਾ ਰਹੇ ਹਾਂ, ਡੀਡੀ ਪੰਜਾਬ ਨਿਊਜ਼ ਤੇ ਐਕਸਕਲੂਸਿਵ ਤਸਵੀਰਾਂ ਇਹ।
ਟੀਮਾਂ ਕੱਲ੍ਹ ਨੇ ਲੋਕਾਂ ਦਾ ਸਮਾਨ ਪੂਰੀ ਤਰ੍ਹਾਂ ਨਸ਼ਟ ਹੋ ਰਿਹਾ ਹੈ।
ਉਹ ਬਾਈ ਕਹਿ ਰਿਹਾ ਹੈਗਾ ਕਿ ਪਾਣੀ ਜਿਹੜਾ ਹੜ੍ਹਾਂ ਤੋਂ ਦੇਖੀਏ, ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਇਹਨਾਂ ਦੇ ਪਿੰਡਾਂ ਦਾ ਵੀ ਹਾਲਾਤ ਹੋਵੇ।
ਲੋਕਾਂ ਨੂੰ ਸਮਾਨ ਵੀ ਹੈ, ਰਾਸ਼ਨ ਵੀ ਹੈ। ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਨੇ ਉਹ ਅੱਗੇ ਆਈਆਂ ਨੇ।
ਜਿਹੜੇ ਲੋਕਾਂ ਦੇ ਲਈ ਚਾਰਾ ਵੀ ਆ, ਉਹ ਵੀ ਖਤਮ ਹੋ ਚੁੱਕਿਆ ਔਰ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਇਹ ਹੈਗਾ ਪਾਣੀ ਕਰਕੇ ਤੇ ਹਾਲਾਤ ਦੇਖ ਸਕਦੇ ਹੋ, ਤਸਵੀਰਾਂ ਪੂਰੀਆਂ ਦੱਸ ਦੇ ਤੁਹਾਨੂੰ ਤੇ ਤੁਹਾਨੂੰ live ਤਸਵੀਰਾਂ ਦਿਖਾ ਰਹੇ ਹਾਂ।
ਜੇ ਮੈਂ ਗੱਲ ਕਰਾਂ ਪੰਜਾਬ ਦੇ ਰਾਜਨੀਤਿਕ ਲੀਡਰ ਚਾਹੇ ਪੰਜਾਬ ਦੇ ਕਲਾਕਾਰ ਨੇ, ਨੇ, NRI ਨੇ, ਸਮਾਜਿਕ ਸੰਸਥਾਵਾਂ ਨੇ, ਖਾਸ ਕਰਕੇ ਸਾਡੇ ਪੰਜਾਬ ਦੀ ਜਿਹੜੀ ਜਵਾਨੀ ਹੈ, ਨੌਜਵਾਨ ਜਿਹੜੀ ਜਵਾਨੀ ਹੈ, ਉਹ ਇਹਨਾਂ ਹੜ੍ਹਾਂ ਦੇ
ਤੇ ਬਾਈ ਜੀ, ਉਹਦੇ ਕਾਰਨ ਕਿ ਜੇ ਘੱਗਰ ਦੇ
ਮੈਡੀਕਲ ਠੀਕ ਹੈ ਨਾ, ਜੋ ਮੈਡੀਕਲ ਸਾਨੂੰ ਬਹੁਤ ਜ਼ਰੂਰੀ ਹੈ ਜੀ। ਕੱਲ੍ਹ ਇੱਕ ਬੰਦੇ ਦੇ ਸੱਪ ਲੜ ਚੁੱਕੇ ਇਸ ਤਰ੍ਹਾਂ ਹੀ, ਜਿੱਦਾਂ ਤੁਸੀਂ ਆ ਰਹੇ ਹੋ ਉਰੇ ਤੱਕ ਟਰੈਕਟਰ ਆਇਆ। ਅੱਜ ਉਰੇ ਬਹੁਤ ਪਾਣੀ ਸੀਗਾ ਕੱਲ੍ਹ। ਕੱਲ੍ਹ ਕਿਸ਼ਤੀ ਜਾ ਰਹੀ, ਆਰਮੀ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ। ਆਰਮੀ ਵਾਲੇ ਟਾਈਮ ਤੇ ਪਹੁੰਚ ਗਏ, ਉਸ ਬੰਦੇ ਨੂੰ ਲੈ ਗਏ, ਉਸ ਬੰਦੇ ਦੀ ਅੱਜ ਜਾਨ ਬਚ ਗਈ। ਰਾਤ ਇੱਕ ਲੇਡੀ ਦਾ ਦਰਦ ਇੰਨਾ ਸੀਗਾ ਨਾ, ਉਹਦੇ ਪੇਟ ਦੀ ਇਨਫੈਕਸ਼ਨ ਕਾਰਨ ਇੰਨਾ ਦਰਦ, ਇੰਨੀ ਤਕਲੀਫ ਹੋਣੀ ਸੀ।
ਫੜਨ ਨੂੰ ਕੁਛ ਹੈ ਨਹੀਂ
ਅਸੀਂ ਪ੍ਰਸ਼ਾਸਨ ਨੂੰ ਜ਼ੋਰ ਲਾਇਆ ਫੋਨ ਕਰ ਕਰਕੇ, ਪ੍ਰਸ਼ਾਸਨ ਐਂਬੂਲੈਂਸ ਕੋਈ ਲਾਚੂ ਤੱਕ ਆ ਚੁੱਕੀ ਸੀ, ਪਰ ਕੋਈ ਪ੍ਰਸ਼ਾਸਨ ਨੇ ਬਾਂਹ ਨਹੀਂ ਫੜ ਰਹੀ। ਕੋਈ ਕਹਿੰਦਾ ਪਾਣੀ ਜਾਣਾ, ਕੋਈ ਕਹਿੰਦਾ ਹਨੇਰਾ ਹੋ ਗਿਆ।
ਮੌਜੂਦਾ ਐਮਐਲਏ, ਐਕਸ ਐਮਐਲਏ ਆਏ ਨੇ ਰਾਉਂਡ ਲਾਉਣ ਲਈ ਇੱਥੇ?
ਸਰ, ਸਾਰੇ ਆਏ ਨੇ, ਮੌਜੂਦਾ ਐਮਐਲਏ ਵੀ ਆਇਆ, ਐਕਸ ਐਮਐਲਏ ਵੀ ਆਇਆ, ਹੋਰ ਵੀ ਜਿੰਨੀ ਪਾਰਟੀਆਂ ਦੇ ਨੁਮਾਇੰਦੇ ਸਾਰੇ ਆਏ ਹੈ। ਸਾਰੇ ਆ ਕੇ ਦੌਰਾ ਕਰਕੇ ਚਲੇ ਗਏ।
ਹਾਇਰ ਐਜੂਕੇਸ਼ਨ ਤੇ ਸਾਰੀ ਐਜੂਕੇਸ਼ਨ ਜਿਹੜੇ ਬਲਾਕਸ ਨੇ ਉਹ ਬੰਦ ਕੀਤੇ ਗਏ ਨੇ। ਸੋ ਪਿੰਡਾਂ ਦੇ ਵਿੱਚ ਪਾਣੀ ਆਲਰੇਡੀ ਬਹੁਤ ਸਾਰਾ ਜਿਹੜਾ ਮਿਡ ਡੇ ਮੀਲ ਦਾ ਰਾਸ਼ਨ ਹੈ ਉਹ ਵੀ ਪੰਜਾਬ ਦੇ ਵਿੱਚ ਖਰਾਬ ਹੋ ਰਿਹਾ।
ਯਾਰ, ਕਰ ਲੈਣ ਦੇ ਅੱਗੇ ਪਰ ਹੈ ਨਹੀਂ ਕੁਛ ਯਾਰ, ਇਹ ਵੀ ਨਾ ਬਸ।
ਕੱਲ੍ਹ ਤੋਂ ਪਿੰਡ ਦੀਆਂ ਤਸਵੀਰਾਂ ਨੇ, ਕਿਵੇਂ ਪਿੰਡ ਜਿਹੜਾ ਹੈਗਾ ਉਹ 4-4 ਫੁੱਟ ਪਾਣੀ ਦੇ ਨਾਲ ਘਿਰਿਆ ਹੋਇਆ।
ਕੌਣ ਕੌਣ?
ਦੂਰ ਦੂਰ ਤੱਕ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਨਾ ਦੇਖ ਸਕਦੇ ਹੋ।
ਫਿਰ ਉੱਥੇ ਹੀ ਜਿੱਥੇ ਖੜੇ ਸੀ ਪਹਿਲਾਂ ਆਪਾਂ, ਜਿੱਥੋਂ ਚੱਲੇ ਸੀ ਆਪਾਂ।
ਨਾ ਨਾ, ਜਿੱਥੇ ਮੋੜ ਪਾਈ
ਆਤਮਾ ਦਾ ਘਰ ਗੁਰੂ ਘਰ ਵੀ ਹੈ,
ਅੱਛਾ।
ਐਸਡੀਐਮ ਸਾਹਿਬ ਆ ਗਏ ਨੇ।
ਆ ਰਿਹਾ ਕੰਧ ਦੇ ਨਾਲ ਨਾਲ ਦੇਖੋ NRI ਪੰਜਾਬ ਦੀਆਂ ਸਮਾਜਿਕ ਸੰਸਥਾਵਾਂ, ਜਿੱਥੇ ਜਿੱਥੇ ਲੋਕਾਂ ਦੀ ਲੋੜ ਹੈ, ਲੋਕਾਂ ਦੀ ਛੋਟੀ ਛੋਟੀ ਜਿਹੜੀ ਮਦਦ ਹੈ, ਉਹਨਾਂ ਲੋਕਾਂ ਨੂੰ 1.5 ਕਿਲੋਮੀਟਰ ਦਾ ਰਨ ਜਿਹੜਾ ਹੈ ਉਹ ਪੂਰਾ ਕਰਕੇ
ਤੇਰੇ ਜਵਾਬ
ਤਾਂ।
ਪਾਣੀ ਤੋਂ ਸਾਨੂੰ ਜਿਹੜਾ ਉਹ ਬਹੁਤ ਲੱਗੀ ਆ। ਵਿਧਾਨ ਸਭਾ ਦੇ ਵਿੱਚ ਤੁਸੀਂ ਸਵਾਲ ਚੱਕਿਆ ਸੀਗਾ ਘੱਗਰ ਨੂੰ ਲੈ ਕੇ, ਕਿਉਂਕਿ ਜੇ ਘੱਗਰ ਚੌੜਾ ਹੁੰਦਾ ਹੈ, ਉਹਦੀ ਕੀ ਰਿਪੋਰਟ ਆਈ ਹੈ, ਕੋਈ ਇਨਪੁਟ ਆਇਆ ਉਹਦੇ ਵਿੱਚ? ਕਿਉਂਕਿ ਤੁਸੀਂ ਇਹ ਸਵਾਲ ਉੱਤੇ ਬੜਾ
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਮੀਡੀਆ ਦੇ ਜ਼ਰੀਏ, ਦੇਖੋ ਘੱਗਰ ਕਾਗਜ਼ਾਂ ਦੇ ਵਿੱਚ ਤਕਰੀਬਨ 1.5-2 ਏਕੜ ਦਾ ਰਕਬਾ ਘੱਗਰ ਦਾ, ਇਹ ਸਾਰੇ ਇਲਾਕੇ ਵਾਲੇ ਖੜੇ ਨੇ, ਸਾਰਿਆਂ ਨੂੰ ਪਤਾ।
ਹਾਂਜੀ ਹਾਂਜੀ,
ਠੀਕ ਹੈ ਜੀ, ਇਹੀ ਗੱਲ ਹੈ ਜੀ। ਪਰ ਵੀਰ ਮੇਰਿਓ, ਅੱਜ ਘੱਗਰ ਅੱਧੇ ਪੌਣੇ ਏਕੜ ਦੇ ਵਿੱਚ ਵਗਦਾ।
ਹਾਂਜੀ,
ਉਹ ਜਿਹੜਾ ਏਕੜ ਸਵਾ ਏਕੜ ਜਗ੍ਹਾ ਹੈ, ਉਹ ਹੁਣ ਜ਼ਿਮੀਂਦਾਰ ਆ, ਸਾਡੇ ਭਰਾ ਨੇ, ਉਹ ਉੱਥੇ ਕਾਬਜ ਨੇ। ਕਿਉਂ? ਘੱਗਰ ਆਪਦੀ ਜਗ੍ਹਾ ਬਦਲ ਗਿਆ, ਘੱਗਰ ਅੱਜ ਮਾਲਕੀ ਦੇ ਵਿੱਚ ਵਗਦਾ। ਜੇ ਅਸੀਂ ਨਿਸ਼ਾਨਦੇਹੀ ਕਰਾ ਲਈਏ ਅਸੀਂ, ਹਾਂ ਅਗਲੀ ਗੱਲ ਫਿਰ ਇਹਦੇ ਵਿੱਚ ਇਮਾਨਦਾਰੀ ਰੱਖਣੀ ਪਵੇਗੀ ਵੀ ਉਹਨੂੰ ਅਸੀਂ ਕਿੰਨਾ ਚੌੜਾ ਕਰਨਾ ਤੇ ਕਿੰਨਾ ਡੂੰਘਾ ਕਰਨਾ। ਅੱਜ ਤੋਂ ਕੋਈ 25 ਸਾਲ ਪਹਿਲਾਂ ਜਦੋਂ ਲੋਕ ਆਪਦੀ ਮਰਜ਼ੀ ਦੇ ਨਾਲ ਘੱਗਰ ਚੋਂ ਮਿੱਟੀ ਕੱਢ ਲੈਂਦੇ ਸੀ ਨਾ, ਉਦੋਂ ਹੀ ਆਪਣੇ ਭਾਈਚਾਰਿਆਂ ਨੇ ਰੌਲਾ ਪਾਇਆ, ਤਾਂ ਫਿਰ ਕਿਤੇ ਨਾ ਕਿਤੇ ਹੌਲੀ ਹੌਲੀ ਰੋਕਾਂ ਲੱਗਦੀਆਂ ਜੀ। ਇਹ ਰੋਕਾਂ ਸਾਨੂੰ ਖੁਲਾਉਣੀਆਂ ਪੈਣਗੀਆਂ ਕਿ ਲੋਕ ਆਪਣੀ ਮਰਜ਼ੀ ਅਨੁਸਾਰ, ਲੋੜ ਅਨੁਸਾਰ, ਕਾਇਦੇ ਕਾਨੂੰਨ ਅਨੁਸਾਰ ਇਹ ਮਿੱਟੀ ਵਿੱਚੋਂ, ਪਹਿਲਾਂ ਤਾਂ ਗਰੀਬ ਬੰਦਾ ਵਿੱਚੋਂ 2 ਟਰਾਲੀਆਂ ਮਿੱਟੀ ਦੀਆਂ ਕੱਢ ਲੈਂਦਾ ਸੀ ਘਰੇ ਪਾਉਣ ਨੂੰ, ਇਹ ਕੋਈ ਲੁਕੀ ਛਿਪੀ ਗੱਲ ਨਹੀਂ। ਅੱਜ ਉਹ ਵੀ ਮੁੱਲ ਦੀ ਲੈਂਦਾ ਫਿਰਦਾ। ਪਿੰਡ ਚੋਂ ਘੱਗਰ ਲੰਘਦਾ, ਮਾਰ ਕਰਦਾ, ਤੇ ਗਰੀਬ ਬੰਦਾ 2 ਰੇੜੇ ਮਿੱਟੀ ਦੇ ਲੈਣੇ ਹੋਣ ਤੇ ਮੁੱਲ ਲੈਂਦਾ। ਮਾਲਕ ਹੈ, ਲੋਕ ਮਾਲਕ ਨੇ, ਲੋਕ ਹਮੇਸ਼ਾ ਹੀ ਮਾਲਕ ਰਹਿੰਦੇ ਆ। ਤੇ ਮੈਂ ਤੇ ਬੇਨਤੀ ਕਰਦਾ ਭਈ ਉਹ ਵੀ ਜਿਹੜੀ ਕੋਈ ਰੋਕ ਹੈ, ਪ੍ਰਵਾਨਗੀ ਹੈ। ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹੀ ਸਵਾਲ ਲਾਇਆ ਸੀ, ਘੱਗਰ ਦੀ, ਨਾਲੇ ਦੀ, ਰਜਵਾਹੇ ਦੀ ਜਿਹੜੀ ਸਮੇਂ-ਸਮੇਂ ਦੇ ਉੱਤੇ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਕਿਉਂ? ਹੁਣ ਅੱਜ ਕਰੋੜਾਂ ਰੁਪਈਆ ਜਿਹੜਾ ਸਾਨੂੰ ਮੁਆਵਜ਼ਾ ਦੇਣਾ ਪਿਆ, ਉਹ ਵੀ ਪਬਲਿਕ ਦਾ ਪੈਸਾ, ਘਰੋਂ ਦਾ ਤਾਂ ਪਬਲਿਕ ਦਾ, ਉਹੀ ਪਬਲਿਕ ਦੇ ਇਹਨਾਂ ਨੇ ਸਮਾਨ ਖਰੀਦਿਆ, ਇਹਨਾਂ ਦੇ ਟੈਕਸਾਂ ਦਾ ਪੈਸਾ। ਸੋ ਮੇਰੀ ਬੇਨਤੀ ਹੈ ਵੀ ਜੋ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਨੂੰ ਕੋਈ ਵਿਉਂਤਬੰਦੀ ਕਰਕੇ ਕਾਨੂੰਨ ਅਨੁਸਾਰ ਜੇ ਮਿੱਟੀ ਇਹ ਵਿੱਚੋਂ ਕੱਢਣੀ ਪਵੇ 10 ਕਿਲੋ, 5 ਕਿਲੋ, 50 ਕਿਲੋ, ਟਰਾਲੀਆਂ, 20 ਟਰਾਲੀਆਂ, 50 ਟਰਾਲੀਆਂ।
ਇਹੀ ਹੈ ਸਰ, 23 ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਕਿੰਨਾ ਖਰਾਬਾ ਹੋਇਆ ਸੀਗਾ। ਹੁਣ ਉਸ ਤੋਂ ਬਾਅਦ ਇੱਕ ਸਾਲ ਟੱਪਿਆ, ਦੂਸਰੇ ਸਾਲ ਫੇਰ ਹੋ ਗਿਆ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ, ਸਾਡਾ ਸਰਪੰਚ ਕੋਲੇ ਖੜਾ ਕਾਮੀ ਖੁਰਦ ਦਾ, ਸਾਡੇ ਇੱਕ ਜ਼ਿਮੀਂਦਾਰ ਭਰਾ ਦੇ ਖੇਤਾਂ ਦੇ ਵਿੱਚ ਨੱਕਾ ਟੁੱਟਿਆ, ਕਿਉਂ ਵੀ ਨਰਸਿਆਂ?
ਹੂੰ
ਟੁੱਟਿਆ ਪ੍ਰਸ਼ਾਸਨ ਲਾਣ ਗਿਆ ਜੀ,
ਅਸੀਂ 3 ਵਾਰੀ ਬੰਨਣ ਗਏ, 3 ਵਾਰੀ ਮੈਂ ਬੰਨਣ ਗਿਆ ਭਾਈ, ਅਗਲਾ ਮੰਨਿਆ ਹੀ ਨਹੀਂ, ਕਹਿੰਦਾ ਮੈਂ ਨਹੀਂ ਬਣਾਉਣਾ।
ਭਾਖੜਾ ਵਿੱਚ ਵੀ ਬ੍ਰੀਚ ਪਿਆ ਜੀ, ਦੇਖੋ
ਮਾਲਕੀ ਅਗਲੇ
ਠੀਕ ਹੈ ਜੀ, ਭਾਖੜਾ ਦਾ ਬਰੀਜ ਤਾਂ ਜਦੋਂ ਤਾਂ ਪਵੇਗਾ ਜਦੋਂ ਪਾਣੀ ਓਵਰਫਲੋ ਹੋ ਗਿਆ।
ਭਾਖੜਾ ਵੀ ਫਟ ਗਈ ਹੈ। ਹੂੰ
ਪਰ ਮੈਂ ਜ਼ਿਮੀਂਦਾਰ ਭਰਾਵਾਂ ਦੀ ਗੱਲ ਕਰਦਾ, ਨਰਸਿੰਘ ਕੋਲੇ ਆ, 20 ਬੰਦੇ ਕੋਲੇ ਸੀ ਸਾਡੇ ਬਈ, ਉਹਦੀ ਮਾਲਕੀ ਸੀ, ਮੰਨਿਆ ਹੀ ਨਹੀਂ।
ਹੂੰ
ਮਾਲਕ ਮੰਨਿਆ ਨਹੀਂ ਜੀ।
ਉਹ ਕਹਿੰਦਾ ਮੈਂ ਇਹ ਬਣਾਉਂਦਾ ਹੀ ਨਹੀਂ। ਦੱਸੋ ਫਿਰ ਕੀ ਕਰ ਲਓਗੇ, ਦੱਸੋ ਜੀ। ਕਹਿੰਦਾ ਮੈਂ ਤਾਂ ਮਾਲਕ ਹਾਂ, ਮਾਲਕ ਵੀ ਉਹੀ ਆ ਭਾਈ।
ਨਹੀਂ, ਤੁਸੀਂ ਐਮਐਲਏ ਹੋ, ਤੁਸੀਂ ਐਮਐਲਏ ਹੋ, ਕੁਝ ਪ੍ਰਸ਼ਾਸਨਿਕ ਤੌਰ ਤੇ ਉੱਤੇ ਕੋਈ ਐਸਐਚਓ?
ਘੱਗਰ ਨਹੀਂ ਮੈਂ ਪ੍ਰਸ਼ਾਸਨਿਕ ਤੌਰ ਤੇ ਤਾਂ ਵੀਰ ਮੇਰਿਆ ਜਿਹੜੀ ਗੱਲ ਤੂੰ ਮੇਰੇ ਤੋਂ ਕਹਾਉਣੀ ਚਾਹੁੰਦਾ ਮੈਂ ਕਹਿਣੀ ਨਹੀਂ।
ਪ੍ਰਸ਼ਾਸਨ ਪਹੁੰਚ ਗਿਆ ਤਾਂ,
ਨਹੀਂ ਨਹੀਂ, ਕਹਾਣੀ ਦੀ ਗੱਲ ਹੈ ਨਾ, ਗੱਲ ਜਿਹੜੀ ਸੱਚ ਜਿਹੜੀ ਗੱਲ ਹੈਗੀ ਆ ਉਹ ਤਾਂ ਹੈਗੀ ਆ
ਤੂੰ ਨਹੀਂ ਮੇਰੀ ਗੱਲ,
ਪ੍ਰਸ਼ਾਸਨ ਤਾਂ ਪਹੁੰਚ ਗਿਆ
ਨਾ।
ਪ੍ਰਸ਼ਾਸਨ ਹੀ ਤਾਂ ਉੱਥੇ ਖੜਾ ਸੀ।
ਤਾਂ ਨੱਕਾ ਲਾਉਣ ਵਾਸਤੇ, ਪ੍ਰਸ਼ਾਸਨ ਤੋਂ ਪਹੁੰਚ ਗਿਆ ਤਾਂ ਨੱਕਾ ਲਾਉਣ ਵਾਸਤੇ।
ਹੁਣ ਬੰਦਾ ਹੁਣ ਤੇਰਾ ਮਾਲਿਕ, ਪਹਿਲਾਂ ਤੂੰ ਮੋਬਾਈਲ ਦਾ ਮਾਲਕ ਆ ਭਾਈ, ਤੇਰੀ ਮਰਜ਼ੀ ਆ ਤੂੰ ਮੈਨੂੰ ਦੇਣਾ ਕਿ ਨਹੀਂ ਦੇਣਾ।
ਹੂੰ
ਹੁਣ ਮੈਂ ਖੋਹ ਤਾਂ ਸਕਦਾ ਨਹੀਂ ਵੀਰ ਮੇਰੇ।
ਹੂੰ
ਤੇ ਨਾ ਮੈਂ ਇਹੋ ਜਿਹੀ ਡਿਕਟੇਟਰਸ਼ਿਪ ਕੀਤੀ ਹੈ, ਨਾ ਮੈਂ ਕਰਨੀ ਹੈ। ਮੈਂ ਤਾਂ ਸਿੱਧਾ ਸਪਸ਼ਟ ਕਹਿਣਾ ਭਾਈ ਆਪਾਂ
ਬਲਕਿ ਹੱਲ ਹੋਣਾ ਚਾਹੀਦਾ ਲੱਗਦਾ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਕਿਉਂਕਿ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ।
ਮੈਂ ਕਹਿੰਦਾ ਜੀ, ਮੈਂ ਤਾਂ ਮੈਂ ਕਹਿੰਦਾ ਜੀ ਛੱਡੋ ਪਰਾਂ, ਮੈਂ ਤਾਂ ਇਲਾਕਾ ਖੜਾ, ਇਹ ਇਲਾਕਾ ਕਹਦੇ ਵੀ ਇਸ ਪੈਰਾਮੀਟਰ ਦੇ ਨਾਲ ਹੱਲ ਹੁੰਦਾ, ਮੈਂ ਜੇ ਨਹੀਂ ਪਾਸ ਕਰਾਉਂਗਾ ਫਿਰ ਮੈਂ ਜ਼ਿੰਮੇਵਾਰ। ਕੋਈ ਆਪਾਂ ਪੈਰਾਮੀਟਰ ਤਾਂ ਫਿਕਸ ਕਰੀਏ ਨਾ।
ਬਿਲਕੁਲ ਬਿਲਕੁਲ ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਕਿਉਂ ਭਾਈ ਦੱਸੋ, ਬੋਲੋ। ਹੁਣ ਜਦੋਂ ਆਪਾਂ ਅਸਲ ਦੇ ਵਿੱਚ ਜਦੋਂ ਫਲੱਡ ਆਉਂਦਾ ਉਦੋਂ ਸਾਡੇ ਵਿਚਾਰ ਹੋਰ ਹੁੰਦੇ ਨੇ, ਜਦੋਂ ਫਲੱਡ ਸੁੱਕ ਜਾਂਦਾ ਉਦੋਂ ਵਿਚਾਰ ਸਾਡੇ ਹੋਰ ਹੋ ਜਾਂਦੇ। ਮੈਂ ਤਾਂ ਕਹਿੰਦਾ ਜਿਹੜੇ ਵਿਚਾਰਾਂ ਤੇ ਤੁਸੀਂ ਅੱਜ ਹੋ ਨਾ, ਇਹਨਾਂ ਤੇ ਹੀ ਰਹੋ, ਤੇ ਜਿਹੜੇ ਕਾਗਜ਼ਾਂ ਦੀ ਪੂਰਤੀ ਕਰਕੇ ਦਿਓ, ਜੇ ਕਾਗਜ਼ਾਂ ਦੀ ਪੂਰਤੀ ਤੋਂ ਬਾਅਦ ਫਿਰ ਮੈਂ ਭੱਜਿਆ ਫਿਰ ਮੈਂ ਜ਼ਿੰਮੇਵਾਰ। ਠੀਕ ਹੈ ਨੀ? ਆਪਾਂ ਤੁਸੀਂ ਯਾਰ ਮੈਂ ਤਾਂ ਬਾਹਰ।
ਪਾਣੀ ਦਾ ਪੱਧਰ ਵਧਣ ਦੇ
ਕੀ ਨਾਮ ਹੈ ਜੀ?
ਗੁਰਜੋਤ ਸਿੰਘ ਜੀ।
ਗੁਰਜੋਤ ਜੀ, ਕਿਹੜਾ ਪਿੰਡ ਪੈਂਦਾ ਤੇ ਕਿੰਨੀ ਕੁ ਮਾਰ ਜਿਹੜੀ ਹੈ ਉਰੇ ਪੈ ਰਹੀ ਹੈ?
ਨਾਲ ਜਿਹੜਾ 1.5 ਲੱਖਾਂ ਕਿਊਸਿਕ ਜਿਹੜਾ ਪਾਣੀ ਹੈ ਉਹ ਪੰਜਾਬ ਦੇ ਵਿੱਚ ਛੱਡਿਆ ਜਾ ਰਿਹਾ।
ਆਪਣਾ ਪਿੰਡ ਚਮਾਰੂ ਹੈ ਜੀ, ਘਨੌਰ ਬਲੋਕ ਮਾ, ਜ਼ਿਲ੍ਹਾ Patiala ਜੀ। ਉਰੇ ਤੁਸੀਂ ਦੇਖੋ ਰਹੇ ਹੋ ਜੀ, 4-4 ਫੀਟ ਪਾਣੀ ਹੈ ਸੜਕਾਂ 'ਤੇ।
ਉਸ ਪਾਣੀ ਦੇ ਚੱਲਦਿਆਂ ਪੰਜਾਬ ਦੇ ਜਿਹੜੇ ਹਾਲਾਤ ਨੇ,
ਜੀਰੀਆਂ ਤੁਸੀਂ ਦੇਖ ਸਕਦੇ ਹੋ, ਕੋਈ ਜੀਰੀ ਐਸੀ ਨਹੀਂ ਹੈ ਜਿਹੜੀ ਠੀਕ ਹੈ ਜੀ। 100% ਸਾਰੀ ਜੀਰੀ ਖਰਾਬ ਹੋ ਗਈ ਜੀ। ਅਸੀਂ ਇਸੀ ਦੇ ਸਿਰ 'ਤੇ ਅਸੀਂ ਰੋਟੀ ਖਾਂਦੇ ਹਾਂ ਜੀ, ਆਹੀ ਤਬਾਹ ਹੋ ਗਈ ਜੀ। ਇੱਕ ਸਾਲ ਪਿਛਲੇ ਸਾਲ ਵੀ ਆਇਆ ਸੀਗਾ ਜੀ, ਉਹ ਨਹੀਂ ਅਸੀਂ ਕੀਤਾ ਕਿ ਉਸਦੇ ਕਹਿਰ 'ਚ ਨੇ, ਆਹ ਇੱਕ ਹੋਰ ਕਹਿਰ ਆ ਗਿਆ ਜੀ। ਡੰਗਰ ਸਾਡੇ ਪਿਆਸੇ ਨੇ ਜੀ ਪਾਣੀ ਤੋਂ ਜੀ। ਪਾਣੀ ਨਹੀਂ ਹੈ, ਲਾਈਟ ਨਹੀਂ ਹੈ ਜੀ, ਇਸ ਕਰਕੇ ਪਾਣੀ ਨਹੀਂ ਹੈ ਜੀ। ਤੁਹਾਨੂੰ ਪਤਾ ਡੰਗਰਾਂ ਨੂੰ ਵਾਸਤੇ ਪਾਣੀ, ਅਸੀਂ ਵੀ ਦੇਖ ਦੇਖ ਕੇ ਪਾਣੀ ਪੀ ਰਹੇ ਨੇ ਵੀ ਕਦੀ ਅਸੀਂ ਪਾਣੀ ਨਾ ਮੁੱਕ ਜੇ, ਅਸੀਂ ਪਿਆਸੇ ਨਾ ਰਹਿ ਜਾਈਏ।
ਪੰਜਾਬ ਦੇ ਵਿੱਚ ਮੈਂ ਦੱਸ ਰਿਹਾ ਸੀ ਜਾਂਦਾ
ਜਿੰਨਾ ਕੁ ਪਾਣੀ ਘੱਟ ਕਦੇ ਘੱਟ ਪਾਣੀ ਪੀ ਰਹੇ ਨੇ, ਕਿਉਂਕਿ ਸਟੋਰ ਕਰ ਰਹੇ ਨੇ ਪਾਣੀ।
ਕਰ ਰਹੇ ਹਾਂ
ਜਿੰਨਾ ਪਾਣੀ ਕੋਲ ਫਿਰ ਬਾਅਦ 'ਚ ਪਿਆਸੇ ਨਾ ਮਰੀਏ ਜੀ।
ਕਿੰਨੇ ਦਿਨ ਹੋ ਗਏ ਜਿਹੜੇ ਇਸ ਪਿੰਡ 'ਚ ਜਿਹੜਾ ਪਾਣੀ ਆਏ ਨੂੰ ਔਰ ਕਿੰਨੇ ਕਿੰਨੇ ਫੁੱਟ ਜਿਹੜਾ ਉਹਦਾ ਪਾਣੀ ਹੈਗਾ?
4 ਦਿਨ ਪਾਣੀ ਹੋ ਗਿਆ ਜੀ, ਪਾਣੀ 4 ਦਿਨ ਹੋ ਗਏ, ਪਾਣੀਓ ਪਾਣੀ ਹੋ ਰਿਹਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ? ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਉਰੇ?
ਪ੍ਰਸ਼ਾਸਨ ਅਧਿਕਾਰੀ ਬਹੁਤ ਆ ਰਹੇ ਆ ਜੀ, ਪਰ ਕੋਈ ਹੈਲਪ ਨਹੀਂ ਹੈ ਜੀ। ਸਾਡੇ ਮੇਨ ਹੈਲਪ ਹੈ ਜੀ ਮੈਡੀਕਲ ਜੀ।
ਕੈਮਰੇ ਕਿਤੇ ਦੇਖੋ।
ਮੈਡੀਕਲ ਹੈਲਪ ਸਮਝ ਲਾ ਲਓ ਵੀ ਕੋਈ ਪਿੰਡ ਮਾ ਬਿਮਾਰ ਹੋ ਗਿਆ ਜੀ, ਪਿੰਡ ਮਾ ਕੋਈ ਵੀ ਬਿਮਾਰ ਹੋ ਗਿਆ ਜੀ, ਉਸ ਵਾਸਤੇ ਕੋਈ ਇੰਤਜ਼ਾਮ ਨਹੀਂ ਹੈ ਜੀ। ਇੱਕ ਬੰਦੇ ਦਾ ਕੱਲ੍ਹ ਸੱਪ ਲੜ ਚੁੱਕਿਆ ਦਾ ਜੀ, ਉਹ ਬੰਦੇ ਨੂੰ ਅਸੀਂ ਟਰੈਕਟਰ ਤੋਂ ਲੈ ਕੇ ਅੱਧੇ ਤੱਕ ਜਦ ਤੱਕ ਆਇਆ, ਉਹ ਤੋਂ ਬਾਅਦ ਆਰਮੀ ਆਈ ਸੀਗੀ ਜੀ, ਅਸੀਂ ਕਹਿੰਦੇ ਨਹੀਂ, ਉਹ ਤੋਂ ਬਾਅਦ ਆਰਮੀ ਕਿਸ਼ਤੀ 'ਚ ਲੈ ਗਈ ਜੀ ਉਸ ਬੰਦੇ ਨੂੰ ਜੀ। ਰਾਤ ਇੱਕ ਲੇਡੀ ਦੇ ਬੜਾ ਦਰਦ ਹੋਇਆ, ਉਹਨਾਂ ਨੇ ਸਾਡੇ ਤੇ ਪਹੁੰਚ ਕਰੀ। ਅਸੀਂ ਪ੍ਰਸ਼ਾਸਨ ਨੂੰ ਬੜੀ ਮੰਗ ਕਰੀ ਵੀ ਉਹਨੂੰ ਕਿਸ਼ਤੀ ਦਾ ਕੋਈ ਜਾਂ ਗੱਡੀ ਦਾ ਵੱਡੀ ਦਾ ਅਰੇਂਜਮੈਂਟ ਕਰਾਓ, ਪਰ ਕਿਸੇ ਵੀ ਚੀਜ਼ ਦੀ।
ਪ੍ਰਸ਼ਾਸਨ ਦਾ ਪ੍ਰਸ਼ਾਸਨ ਨੂੰ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ ਹੋਇਆ ਕਿ ਜੇ ਕੋਈ ਲੋੜ ਪੈਂਦੀ ਹੈ ਉਸ ਨੰਬਰ 'ਤੇ ਕਾਲ ਕੀਤਾ ਜਾਵੇ।
ਸਰ, ਨੰਬਰ ਵੀ ਡਾਇਲ ਕਰੇ ਆਪਾਂ ਨੇ, ਐਂ ਨਹੀਂ ਕਹਿੰਦਾ, ਉਹਨਾਂ ਨੇ ਵੀ ਬਾਤ ਕਰੀ, ਬਾਰ-ਬਾਰ ਉਹਨਾਂ ਦੇ ਵੀ ਫੋਨ ਆਏ, ਪਰ ਕੋਈ ਉਰੇ ਤੱਕ ਆਇਆ ਨਹੀਂ ਹੈ।
ਜਿਹੜਾ ਪਾਣੀ ਮਾਰ ਕਰਦਾ ਹੈ, ਲਗਾਤਾਰ ਹੈ, ਵੱਧ ਜਾਂਦਾ ਹੈ। ਇਸ ਦੇ ਨਾਲ ਹੀ ਜਿਹੜਾ ਪੰਜ ਦੜਾ ਵੱਧਦੀ ਜਾਂਦੀ ਹੈ।
ਉੱਥੇ ਕਹੀ ਗਏ ਵੀ ਹਨੇਰਾ ਹੋ ਰਿਹਾ, ਵੀ ਗੱਡੀ ਦਬ ਜਾਏਗੀ, ਗੱਡੀ ਯੂੰ ਹੋ ਜਾਏਗੀ, ਗੱਡੀ ਫਲਾਣਾ ਹੋ ਜਾਏਗੀ।
ਪਾਣੀ ਵੱਧ ਆਉਂਦਾ ਤਾਂ ਬਰਸਾਤਾਂ ਇੱਕ ਰੁਕਣ ਦਾ ਨਾਮ ਨਹੀਂ ਲੈਂਦੀ।